ਦੋਸਤੋ, ਇਹ ਨੇ ਪਹਾੜੀ ਬਤਖਾਂ ਦੇ ਬੱਚੇ, ਜਿਹਨੂੰ ਆਪਾਂ ਬਤਖਾਂ ਵੀ ਕਹਿ ਦਿੰਦੇ ਹਾਂ, ਕੋਈ ਈਤੇ ਵੀ ਕਹਿ ਦਿੰਦਾ। ਤੇ ਇਹ ਅੱਜ ਆਪਾਂ ਨੂੰ ਦੇਖ ਕੇ ਦੂਰ ਨਹੀਂ ਭੱਜੀਆਂ ਤੇ ਖਾਲ 'ਚ ਫਿਰਦੇ ਸੀ ਇਹਨਾਂ ਦੇ ਬੱਚੇ ਛੋਟੇ ਛੋਟੇ ਜਮਾਂ। ਤੇ ਆਹ ਦੇਖੋ, ਉਹ ਬਾਹਰ ਚੜ੍ਹਦੀਆਂ ਤੇ ਬੱਚੇ ਉਹ ਬੈਠੇ ਖਾਲ 'ਚ। ਦੇਖੋ, ਤੁਹਾਨੂੰ ਦਿਖਾਉਂਦੇ ਆ ਨੇੜੇ ਕਰਕੇ। ਦੇਖੋ, ਚਾਰ ਬੱਚੇ ਨੇ ਛੋਟੇ ਛੋਟੇ ਤੇ ਆਹ ਇਹਨਾਂ ਦੇ ਨੇ ਜੀ ਮਾਂ ਪਿਓ। ਦੇਖੋ ਕਿੱਡੇ ਸੋਹਣੇ ਆ। ਇਹ ਨੇ ਜੀ ਕੁਦਰਤ ਦੇ ਰੰਗ, ਤੇ ਕੁਦਰਤ ਦੇ ਰੰਗ ਦੋਸਤੋ ਨਿਰਾਲੇ ਹੁੰਦੇ ਨੇ। ਤੇ ਇਹ ਦੇਖ ਕੇ ਅੱਜ ਮਹਿਸੂਸ ਹੋਇਆ ਵੀ ਵਾਕਈ ਕੁਦਰਤ ਦੇ ਰੰਗ ਨਿਰਾਲੇ ਨੇ। ਦੇਖੋ ਨਿੱਕੇ ਨਿੱਕੇ ਬੱਚੇ ਤੇ ਰੰਗ ਦੇਖੋ ਕਿੱਡੇ ਸੋਹਣੇ, ਤੇ ਨਾਲ ਫਿਰਦੀਆਂ ਆ ਦੇਖੋ ਬਤਖਾਂ ਛੋਟੀਆਂ ਛੋਟੀਆਂ। ਆ ਦੇਖੋ, ਆ ਦੇ ਫੇਰ ਬੱਚਿਆਂ ਕੋਲੇ ਆ ਗਈਆਂ। ਤੇ ਇਹ ਡਰਦੀਆਂ ਵੀ ਨਹੀਂ ਦੋਸਤੋ ਆਪਾਂ ਤੋਂ। ਆ ਦੇਖੋ, ਕੋਲੇ ਕੋਲੇ ਹੀ ਫਿਰਦੀਆਂ ਆਪਣੇ ਜਮਾਂ ਬਿਲਕੁਲ ਕਰੀਬ, ਆਪਾਂ ਤੋਂ ਮੰਨ ਲਓ ਵੀ 3-4 ਫੁੱਟ ਦੀ ਦੂਰੀ ਤੇ ਹੈ। ਤੇ ਆ ਦੇਖੋ, ਦੁਬਾਰੇ ਫੇਰ ਆਪਦੇ ਬੱਚਿਆਂ ਕੋਲੇ ਪਹੁੰਚ ਚੁੱਕੀਆਂ। ਤੇ ਇਹਨਾਂ ਦੇ ਵੀ ਰੰਗ ਦੇਖੋ ਦੋਸਤੋ, ਤੇ ਇਹਨਾਂ ਨੂੰ ਐਂ ਲੱਗਦਾ ਵੀ ਸਾਡੇ ਬੱਚਿਆਂ ਨੂੰ ਕੋਈ ਫੜੇ ਨਾ। ਤੇ ਦੇਖੋ ਕਿਵੇਂ ਕਰਦੀਆਂ, ਦੇਖ, ਕਦੇ ਬੱਚਿਆਂ ਕੰਨੀ ਭੱਜਦੀਆਂ ਤੇ ਕਦੇ ਪਾਣੀ ਕੰਨੀ ਭੱਜਦੀਆਂ। ਦੇਖੋ, ਤੇ ਕਦੇ ਆਪਣੇ ਕੰਨੀ ਆਉਂਦੀਆਂ। ਦੇਖੋ ਕਿਵੇਂ ਡਰਾਉਂਦੀਆਂ ਵੀ ਇਹ ਨਾਲ ਮਾੜਾ ਮਾੜਾ।